ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਨੂੰ ਬੇਨਤੀ ਸੀ ਵੀ ਅਸੀਂ ਅੱਜ ਸਾਡੇ ਪਰਿਵਾਰ ਦੇ ਮੈਂਬਰ ਗੌਤਮ ਵੀਰ ਨੂੰ ਮਿਲਾ ਰਹੇ ਹਾਂ, ਜੋ ਕਿ ਅਸੀਂ 15 ਦਿਨ ਪਹਿਲਾਂ ਲਿਆਂਦਾ ਸੀਗਾ, ਜਿਸ ਦੇ ਕਾਫੀ ਜ਼ਿਆਦਾ ਜ਼ਖਮ ਸੀਗਾ। ਵੀਰ ਦੱਸਦਾ ਸੀ ਵੀ ਕਹਿੰਦਾ ਕਿਤੇ ਮੈਂ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਉੱਥੇ ਕੋਈ ਗਰਮ ਰਾਡ ਲੱਗ ਗਈ। ਉਸ ਤੋਂ ਬਾਅਦ ਸ਼ਾਇਦ ਉਹਨਾਂ ਨੇ ਕੋਈ ਇਲਾਜ ਕਰਾਇਆ ਜਾਂ ਨਹੀਂ ਕਰਾਇਆ, ਇਸ ਵੀਰ ਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਵਾ। ਤੇ ਹੁਣ ਇਸ ਟਾਈਮ ਜ਼ਖਮ ਕਾਫੀ ਆ, ਜਿਸ ਦੀ ਡਾਕਟਰ ਸਾਹਿਬ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਵੀ ਇਹਦੀ ਸਰਜਰੀ ਹੋਊਗੀ, ਕਿਉਂਕਿ ਮਾਸ ਉੱਪਰ ਨੂੰ ਵਧਿਆ ਹੋਇਆ ਵਾ, ਵੀ ਇਹਨੂੰ ਕੱਟ ਕੇ ਆਪਰੇਸ਼ਨ ਇਹਦਾ ਹੋਊਗਾ, ਜੋ ਕਿ ਪੱਟ ਦੇ ਵਿੱਚੋਂ ਮਾਸ ਲੈ ਤੇ ਇਸ ਜਗ੍ਹਾ ਦੇ ਵਿੱਚ ਭਰਿਆ ਜਾਊਗਾ। ਆਪਰੇਸ਼ਨ ਦੇ ਖਰਚਾ ਤਕਰੀਬਨ 30 ਤੋਂ 35 ਹਜ਼ਾਰ ਰੁਪਇਆ ਡਾਕਟਰ ਸਾਹਿਬ ਨੇ ਦੱਸਿਆ ਵਾ। ਜੇ ਕੋਈ ਵੀਰ ਭਰਾ ਸਾਡਾ ਖਰਚਾ ਚੱਕ ਸਕਦਾ ਵਾ 30 ਤੋਂ 35 ਹਜ਼ਾਰ ਰੁਪਇਆ, ਸਿੱਧਾ ਤੁਸੀਂ ਡਾਕਟਰ ਸਾਹਿਬ ਨਾਲ ਜਾ ਕੇ ਉੱਥੇ ਤੁਸੀਂ ਪੇਮੈਂਟ ਜਮ੍ਹਾਂ ਕਰਾ ਸਕਦੇ ਹੋ ਤੇ ਸਲਿੱਪ ਸਾਨੂੰ ਭੇਜ ਸਕਦੇ ਹੋ ਮੇਰੇ ਨੰਬਰ 'ਤੇ 99141 87716 'ਤੇ। ਤੁਸੀਂ ਮੇਰੇ ਨੰਬਰ 'ਤੇ ਸਲਿੱਪ ਭੇਜ ਸਕਦੇ ਹੋ ਵੀ ਅਸੀਂ ਇੱਥੇ ਪੈਸੇ ਜਮ੍ਹਾਂ ਕਰਾ ਤੇ, ਕੋਈ 5000, ਕੋਈ 2000, ਕੋਈ 10,000, ਜਿੰਨੀ ਹਿੰਮਤ ਆ, ਕੋਈ 500। ਉਸ ਅਹਿਮਦਗੜ੍ਹ ਦੇ ਵਿੱਚ ਤੁਸੀਂ ਮੇਰੇ ਨਾਲ ਸੰਪਰਕ ਕਰ ਲੈਣਾ, ਕਿਹੜੀ ਜਗ੍ਹਾ ਕਿੱਥੇ ਕਰਾਉਣੀ ਆ, ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਇਸ ਵੀਰ ਦਾ ਇਲਾਜ ਹੋ ਸਕੇ ਤੇ ਇਸ ਆਪਣੇ ਘਰ ਵਿੱਚ, ਆਪਣੇ ਪਰਿਵਾਰ ਦੇ ਵਿੱਚ ਇੱਥੇ ਸਾਡੇ ਨਾਲ ਰਹਿ ਸਕੇ, ਠੀਕ ਹੋਵੇ ਤੇ ਠੀਕ ਹੋਣ ਤੋਂ ਬਾਅਦ ਇਸ ਆਪਣੇ ਪਰਿਵਾਰ ਦੇ ਵਿੱਚ ਪਹੁੰਚੇ। ਤੇ ਇਹਦੀਆਂ ਤੁਹਾਨੂੰ ਅਸੀਸਾਂ ਵੀਰ ਦੀਆਂ ਲੱਗਣਗੀਆਂ, ਕਿਉਂਕਿ ਆਪਾਂ ਕਿਸੇ ਦਾ ਗਰੀਬ ਤੁਰਦੇ ਫਿਰਦੇ ਲਵਾਰਸ ਦਾ, ਬੇਸਹਾਰਾ ਦਾ ਆਪਾਂ ਇਲਾਜ ਕਰਾਤਾ, ਤਾਂ ਅਸੀਸਾਂ ਤੁਹਾਨੂੰ ਹੀ ਲੱਗਣੀਆਂ ਨੇ। ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਸਹਿਯੋਗ ਤੇ ਸਾਥ ਸਾਡਾ ਜ਼ਰੂਰ ਦੇਣਾ। ਤੁਸੀਂ ਉੱਥੇ ਪੇਮੈਂਟ ਜਮ੍ਹਾਂ ਕਰਾ ਸਕਦੇ ਹੋ, ਤੁਸੀਂ ਦੱਸ ਸਕਦੇ ਹੋ, ਸਾਨੂੰ ਸੰਪਰਕ ਕਰ ਸਕਦੇ ਹੋ, ਤਾਂ ਕਿ ਇਸ ਵੀਰ ਦਾ ਇਲਾਜ ਹੋ ਸਕੇ ਤੇ ਇਸ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਖੁਸ਼ੀਆਂ ਦੇ ਵਿੱਚ ਆਪਣੇ ਇਸ ਪਰਿਵਾਰ ਦੇ ਵਿੱਚ ਆ ਸਕੇ ਤੇ ਇਹਦਾ ਇਲਾਜ ਹੋ ਸਕੇ। ਤੇ ਬੇਨਤੀ ਆ ਵੀ ਤੁਸੀਂ ਸਹਿਯੋਗ ਜ਼ਰੂਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜੇ ਆਪਾਂ ਮਦਦ ਨਹੀਂ ਕਰ ਸਕਦੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਵੀਰ ਦੀ ਇਲਾਜ ਲਈ ਕੋਈ ਨਾ ਕੋਈ ਵੀਰ ਅੱਗੇ ਆਊਗਾ। ਸਾਨੂੰ ਇਸ ਚੀਜ਼ ਬਾਰੇ ਪਤਾ ਵੀ ਕੋਈ ਨਾ ਕੋਈ ਵੀਰ ਵੱਧ ਕੇ ਜ਼ਰੂਰ ਆਊਗਾ ਇੱਥੇ ਮੂਹਰੇ। ਇਹ ਸਾਡਾ ਮਨੀ ਆ ਜੀ, ਜੋ ਇਹ ਵੀਰ ਦੇ ਤਕਰੀਬਨ ਤਿੰਨ ਸੰਗਲ ਪਰਿਵਾਰ ਦੇ ਵਿੱਚ ਲਾ ਕੇ ਰੱਖਦੇ ਸੀਗੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ ਔਰ ਤੁਹਾਡੀਆਂ ਅਰਦਾਸਾਂ ਬੇਨਤੀਆਂ ਨਾਲ ਵੀਰਾ ਠੀਕ ਆ ਜੀ। ਕੁਝ ਥੋੜ੍ਹਾ ਥੋੜ੍ਹਾ ਅਸੀਂ ਕੰਮ ਵੀ ਕਰਵਾਉਂਦੇ ਹਾਂ ਤੋਂ ਦੇਖਦੇ ਰਹਿਣਾ, ਕੋਈ ਦਿਮਾਗ ਇਹਦਾ ਸੈੱਟ ਰਹੂਗਾ ਕੰਮ ਕਰਨ ਦੇ ਨਾਲ। ਅੱਗੇ ਨੂੰ ਕਾਫੀ ਵੀਰਾ ਠੀਕ ਆ। ਇਹ ਵੀ ਤੁਹਾਡੀਆਂ ਅਰਦਾਸਾਂ ਬੇਨਤੀਆਂ ਨੇ, ਤੁਹਾਡਾ ਸਹਿਯੋਗ ਹੀ ਆ, ਗੁਰੂ ਮਹਾਰਾਜ ਦਾ, ਮਹਾਰਾਜ ਜੀ ਦਾ ਸਿਰ 'ਤੇ ਹੱਥ ਆ, ਤਾਂ ਇਹ ਵੀਰਾ ਠੀਕ ਹੋਇਆ, ਹੈ ਨਾ।
ਤੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਥ ਜ਼ਰੂਰ ਦੇਣਾ ਤੇ ਇੱਥੇ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਮੈਂਬਰ ਆਵੇ, ਉਹਦਾ ਵੀ ਇਲਾਜ ਹੋਵੇ, ਬੇਸਹਾਰਾ ਹੋਵੇ ਤਾਂ ਉਹਦਾ ਵੀ ਕੋਈ ਇਲਾਜ ਹੋਵੇ। ਇਸ ਪਰਿਵਾਰ ਦੇ ਵਿੱਚ ਆ ਸਕਦਾ ਵਾ, ਇੱਥੇ ਰਹਿ ਸਕਦਾ ਵਾ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਧੰਨਵਾਦ ਤੁਹਾਡਾ ਸੰਗਤ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਗੌਤਮ ਵੀਰ ਦਾ ਇਲਾਜ ਹੋ ਸਕੇ ਤੇ ਇੱਥੇ ਕੋਈ ਵੀ ਹੋਰ ਬੇਸਹਾਰਾ ਆਵੇ ਤਾਂ ਉਹਨਾਂ ਦਾ ਇਲਾਜ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।